ਅਹ ਜਦੋਂ ਚੋਰੀ ਹੋਇਆ, ਸਾਨੂੰ ਜਦੋਂ ਹੀ ਉਹ ਇੰਟੀਮੇਸ਼ਨ ਮਿਲੀ ਤੇ ਅਸੀਂ ਉਦੋਂ ਹੀ ਆਪਣੀਆਂ ਜਿਹੜੀਆਂ ਟੀਮਾਂ ਜਿਹੜੀਆਂ ਬਣਾਤੀਆਂ, ਅਲੱਗ-ਅਲੱਗ ਜਗ੍ਹਾ ਦੇ ਵਿੱਚ ਸਾਰਿਆਂ ਨੂੰ ਮੂਵ ਕਰ ਦਿੱਤਾ ਹੈਗਾ, ਜਿਹਦੇ ਵਿੱਚ ਅਸੀਂ ਇਹ ਮੋਟਰਸਾਈਕਲ ਤੇ ਪਲੱਸ ਜਿਹੜਾ ਮੱਖਣ ਹੈਗਾ ਵਾ, ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਇੱਕ ਮੁਲਜ਼ਮ ਹੋਰ ਜਿਹੜਾ ਗ੍ਰਿਫਤਾਰ ਕਰਨ ਵਾਲਾ ਅਜੇ ਰਹਿੰਦਾ ਹੈਗਾ ਵਾ। ਇਹ ਮੱਖਣ ਹੈਗਾ ਅਹ, ਰਹਿਣ ਵਾਲਾ ਕਾਦੀਆਂ ਪਿੰਡ ਦਾ ਹੈਗਾ ਤੇ ਜਿਹੜਾ ਅਹ, ਦੂਸਰਾ ਅਹ, ਮੁੰਡਾ ਇਹਦੇ ਨਾਲ ਸੀ ਇੱਕ ਹੋਰ, ਮਨਜੋਤ ਸਿੰਘ ਹੈਗਾ, ਉਹ ਅਜੇ ਅਰੈਸਟ ਕਰਨ ਵਾਲਾ ਰਹਿੰਦਾ ਹੈਗਾ।
ਇਹਦੀ ਕਿਸ ਤਰ੍ਹਾਂ ਗ੍ਰਿਫਤਾਰੀ ਹੋਈ ਮੈਡਮ?
ਇਹਦੀ ਅਹ, ਅਸੀਂ ਜਦੋਂ ਨਾਕੇ ਲਾਏ ਹੋਏ ਸੀ, ਚੈਕਿੰਗ ਕੀਤੀ, ਇਹ ਕਲਿਆਣਪੁਰ ਮੋੜ ਤੋਂ ਅਸੀਂ ਜਿਹੜਾ ਹੈਗਾ ਇਹਨੂੰ ਅਸੀਂ ਉੱਥੋਂ ਗ੍ਰਿਫਤਾਰ ਕੀਤਾ। ਬਿਲਕੁਲ ਜੀ, ਅਸੀਂ ਇੱਕ ਬੁਲਟ ਮੋਟਰਸਾਈਕਲ ਚੋਰੀ ਹੋਇਆ, ਕੁਝ ਹੋਰ ਮੋਟਰਸਾਈਕਲ ਚੋਰੀ ਹੋਏ, ਅਸੀਂ ਉਹਨਾਂ ਦੇ ਵੀ ਟਰੈਪ ਲਾਇਆ ਹੈਗਾ। ਬਹੁਤ ਜਲਦੀ ਜਿਹੜੇ ਅਸੀਂ ਜਿਹੜੇ ਮੇਰੇ ਆਉਣ ਤੋਂ ਪਹਿਲਾਂ ਵੀ ਤੇ ਬਾਅਦ ਵਿੱਚ ਵੀ ਜਿਹੜੇ ਹੋਏ ਆ, ਅਸੀਂ ਇਹਨਾਂ ਨੂੰ ਬਹੁਤ ਜਲਦੀ ਜਿਹੜੇ ਆ ਟਰੇਸ ਕਰਕੇ ਤੇ ਸਾਰੇ ਲੋਕਾਂ ਨੂੰ ਜਿਹੜੇ ਬਾਈਕ ਹੈਗੇ ਵਾਪਸ ਕਰਵਾਵਾਂਗੇ।